ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਅੱਠਵੀਂ ਜਮਾਤ ਦੇ ਨਤੀਜਿਆਂ ਵਿੱਚ ਸੰਤ ਬਾਬਾ ਹਜਾਰਾ ਸਿੰਘ ਅਕੈਡਮੀ ਡੇਰੇ ਪਠਾਣਾ ਦੇ ਵਿਦਿਆਰਥੀਆਂ ਦਾ ਨਤੀਜਾ ਸੌ ਫੀਸਦੀ ਆਉਣ ਤੇ ਸਕੂਲ ਮੈਨੇਜਮੈਂਟ ਵੱਲੋਂ ਵਿਸ਼ੇਸ਼ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਸਕੂਲ ਦੇ ਸਟਾਫ ਵੱਲੋਂ ਕਰਵਾਈ ਗਈ ਮਿਹਨਤ ਤੇ ਅਧਿਆਪਕ ਸਾਹਿਬਾਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਗੱਲਬਾਤ ਦੌਰਾਨ ਸੰਤ ਬਾਬਾ ਹਜਾਰਾ ਸਿੰਘ ਅਕੈਡਮੀ ਡੇਰੇ ਪਠਾਣਾ ਦੇ ਐਮਡੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਵਾਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਅੱਠਵੀਂ ਅਤੇ ਬਾਰ੍ਹਵੀਂ ਜਮਾਤ ਦਾ ਨਤੀਜਾ ਸੌ ਫੀਸਦੀ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸਭ ਦਾ ਸਿਹਰਾ ਸਕੂਲ ਦੀ ਪ੍ਰਿੰਸੀਪਲ ਮੈਡਮ ਰੇਨੂ ਪੰਚਾਲ ਅਤੇ ਸਕੂਲ ਦੇ ਮਿਹਨਤੀ ਸਟਾਫ ਨੂੰ ਜਾਂਦਾ ਹੈ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਕਰਵਾਈ ਮਿਹਨਤ ਸਦਕਾ ਅੱਜ ਇਹ ਮਕਾਮ ਹਾਸਲ ਹੋਇਆ ਹੈ। ਇਸ ਮੌਕੇ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਆਪਣੇ ਸਮੂਹ ਸਟਾਫ ਅਤੇ ਪ੍ਰਿੰਸੀਪਲ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਅੱਜ ਅਸੀਂ ਜੋ ਮਕਾਮ ਹਾਸਲ ਕੀਤਾ ਹੈ, ਉਹ ਸਾਡੇ ਅਧਿਆਪਕ ਸਾਹਿਬਾਨਾਂ ਵੱਲੋਂ ਕਰਵਾਈ ਗਈ ਮਿਹਨਤ ਦਾ ਨਤੀਜਾ ਹੈ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਜੋਤ ਕੌਰ ਹੈ। ਮੈਂ ਸੰਤ ਬਾਬਾ ਹਜਾਰਾ ਸਿੰਘ ਅਕੈਡਮੀ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੇ ਅੱਠਵੀਂ ਜਮਾਤ ਦੇ ਪੇਪਰ ਹੋਏ ਸੀ ਅਤੇ ਉਸ ਦਾ ਰਿਜ਼ਲਟ ਜੇ ਆਸ ਵੀ ਨਹੀਂ ਸੀ, ਉਸ ਤੋਂ ਵੀ ਜ਼ਿਆਦਾ ਵਧੀਆ ਆਇਆ ਹੈ। ਮੈਂ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਈਆਂ ਜਾਣ ਲੱਗੀਆਂ। ਪਹਿਲਾਂ ਇੰਨੀ ਜ਼ਿਆਦਾ ਤਰੱਕੀ ਨਹੀਂ ਸੀ। ਜਦੋਂ ਦੇ ਸਾਡੇ ਸਕੂਲ ਵਿੱਚ ਡਾਕਟਰ ਰੇਨੂ ਪੰਚਾਲ ਮੈਮ ਆਏ ਸਨ ਤਾਂ ਬਹੁਤ ਵਧੀਆ ਐਕਟੀਵਿਟੀਜ਼ ਹੋਣ ਲੱਗ ਗਈਆਂ। ਡਾਂਸ, ਹੋਰ ਵੀ ਬਹੁਤ ਸਾਰਾ ਕਲਚਰ ਐਕਟੀਵਿਟੀਜ਼ ਵੀ ਕਰਾਈਆਂ ਜਾਣ ਲੱਗੀਆਂ। ਮੈਂ ਮੈਮ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਾਨਵੀਤ ਕੌਰ ਹੈ। ਮੈਂ ਸੰਤ ਬਾਬਾ ਹਜਾਰਾ ਸਿੰਘ ਅਕੈਡਮੀ ਡੇਰਾ ਪਠਾਣਾ ਸਕੂਲ ਦੀ ਵਿਦਿਆਰਥਣ ਹਾਂ। ਅੱਜ ਅੱਜ ਸਾਡਾ ਅੱਠਵੀਂ ਦਾ ਰਿਜ਼ਲਟ ਆਇਆ ਹੈ। ਅੱਠਵੀਂ ਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ। ਮੈਂ ਤੇ ਮੇਰੇ ਦੋਸਤਾਂ ਨੇ ਬਹੁਤ ਹੀ ਵਧੀਆ ਮਾਰਕਸ ਪ੍ਰਾਪਤ ਕੀਤੇ ਹਨ। ਮੈਂ ਇਹ ਸਕੂਲ ਜਦੋਂ ਦੇ ਇਸ ਸਕੂਲ ਵਿੱਚ ਪ੍ਰਿੰਸੀਪਲ ਮੈਮ ਆਏ ਹਨ, ਡਾਕਟਰ ਰੇਨੂ ਪੰਚਾਲ, ਇਹਨਾਂ ਨੇ ਸਾਡੇ ਸਕੂਲ ਵਿੱਚ ਬਹੁਤ ਹੀ ਤਬਦੀਲੀਆਂ ਲਿਆਂਦੀਆਂ ਹਨ। ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ ਜਾਂਦੀਆਂ ਹਨ, ਜਦ ਕਿ ਬਾਕੀ ਸਕੂਲਾਂ ਦੇ ਟੀਚਰਸ ਆਪਣੇ ਸਟੂਡੈਂਟਸ ਨੂੰ ਟ੍ਰਿਪ ਵਾਸਤੇ ਚੰਡੀਗੜ੍ਹ, ਲੁਧਿਆਣਾ, ਕਿਤੇ ਹੋਰ ਵੰਡਰਲੈਂਡ ਲੈ ਕੇ ਜਾਂਦੇ ਹਨ, ਪਰ ਸਾਡੇ ਸਕੂਲ ਦੇ ਟੀਚਰ ਸਾਨੂੰ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਵਾਉਂਦੇ ਹਨ, ਜਿਸ ਨਾਲ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਇਸ ਕਰਕੇ ਸਾਡੀਆਂ ਯਾਤਰਾਵਾਂ ਵੀ ਪੂਰੀਆਂ ਹੋ ਜਾਂਦੀਆਂ ਹਨ, ਸਾਡਾ ਜੀਵਨ ਵੀ ਸਫਲਾ ਹੋ ਜਾਂਦਾ ਹੈ। ਮੈਂ ਰੇਨੂ ਪੰਚਾਲ ਜੀ ਦਾ, ਐਮ ਡੀ ਸਰ ਦਾ ਅਤੇ ਆਪਣੀ ਟੀਚਰਸ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ। ਉਹਨਾਂ ਦੀ ਮਿਹਨਤ ਕਰਕੇ ਅਸੀਂ ਇੰਨੇ ਵਧੀਆ ਮਾਰਕਸ ਪ੍ਰਾਪਤ ਕਰ ਸਕੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਡਾਇਰੈਕਟਰ, ਸੰਤ ਬਾਬਾ ਹਜਾਰਾ ਸਿੰਘ ਅਕੈਡਮੀ, ਆਪ ਜੀ ਦਾ ਆਲ ਪੰਜਾਬ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਤੁਸੀਂ ਆਪਣਾ ਟਾਈਮ ਕੱਢ ਕੇ ਸਕਾ- ਸਾਡੇ ਸਕੂਲ ਵਿੱਚ ਵਿਜ਼ਿਟ ਕੀਤੀ ਆ। ਅੱਜ ਅਸੀਂ ਜਿਸ ਕਾਰਜ ਵਾਸਤੇ ਆਪ ਜੀ ਨੂੰ ਖੇਚਲ ਦਿੱਤੀ ਆ, ਸਾਡੇ ਅੱਠਵੀਂ ਕਲਾਸ ਦੇ ਬੱਚਿਆਂ ਦਾ ਬੋਰਡ ਦਾ ਰਿਜ਼ਲਟ ਸੌ ਪਰਸੈਂਟ ਰਿਜ਼ਲਟ ਆਇਆ। ਜਿੰਨੇ ਵੀ ਬੱਚਿਆਂ ਨੇ ਐਗਜ਼ਾਮ ਦਿੱਤੇ ਆ, ਸਾਰਿਆਂ ਬੱਚਿਆਂ ਦੇ ਨੱਬੇ ਤੋਂ ਵੱਧ ਮਾਰਕਸ ਆਏ ਆ। ਦੂਜੀ ਗੱਲ, ਪਲੱਸ ਟੂ ਵਾਲੇ ਬੱਚਿਆਂ ਦਾ ਵੀ ਰਿਜ਼ਲਟ ਜਿਹੜਾ ਸੌ ਪਰਸੈਂਟ ਆਇਆ। ਬੜੇ ਅੱਛੇ ਮਾਰਕਸ ਬੱਚਿਆਂ ਨੇ ਪ੍ਰਾਪਤ ਕੀਤੇ ਆ। ਮੈਂ ਸਾਰੇ ਵਿਦਿਆਰਥੀਆਂ ਨੂੰ ਮੁਬਾਰਕਬਾਦ ਦੇਣਾ, ਪ੍ਰਿੰਸੀਪਲ ਮੈਮ ਨੂੰ, ਆਲ ਸਟਾਫ ਮੈਂਬਰ ਨੂੰ ਮੁਬਾਰਕਬਾਦ ਦੇਣਾ ਤੇ ਆਸ ਕਰਦਾ, ਜਦੋਂ ਦੇ ਪ੍ਰਿੰਸੀਪਲ ਮੈਮ ਸਾਡੇ ਸਕੂਲ ਵਿੱਚ ਆਏ ਆ, ਬੜਾ ਹੀ ਇਹਨਾਂ ਨੇ ਸਾਡੇ ਸਕੂਲ ਨੂੰ ਮੇਨਟੇਨ ਕੀਤਾ, ਬੜੀਆਂ ਨਵੀਆਂ ਤਕਨੀਕਾਂ ਲੈ ਕੇ ਆਏ ਆ। ਜਿੱਦਾਂ ਹਿੰਦੁਸਤਾਨ ਦੀ ਐਜੂਕੇਸ਼ਨ ਡਰਾਫਟ ਕਮੇਟੀ ਆ, ਉਹਦੇ ਵੀ ਪ੍ਰਿੰਸੀਪਲ ਮੈਮ ਜਿਹੜੇ ਮੈਂਬਰ ਨੇ। ਜਿੰਨੀਆਂ ਵੀ ਨਵੀਆਂ ਐਜੂਕੇਸ਼ਨ ਬਣਦੀਆਂ, ਜਿਹੜੀਆਂ ਤਕਨੀਕਾਂ ਵਾਸਤੇ ਡਿਸਕਸ ਹੁੰਦੀ ਆ, ਉਹ ਇਹ ਮੈਮ ਦੀ ਸਲਾਹ ਲਈ ਜਾਂਦੀ। ਤਾਂ ਅਸੀਂ ਬੜੇ ਭਾਗਾਂ ਵਾਲੇ ਆ, ਮੈਮ ਸਾਡੇ ਸਕੂਲ ਵਿੱਚ ਆਏ ਆ ਤੇ ਜਿੱਥੇ ਬੱਚਿਆਂ ਨੂੰ ਇਹ ਪੜ੍ਹਾਈ ਦੀਆਂ ਵਧੀਆ ਤਕਨੀਕਾਂ ਸਿਖਾ ਰਹੇ ਆ, ਉੱਥੇ ਨਾਲ ਨਾਲ ਹੋਰ ਵੀ ਐਕਟੀਵਿਟੀਆਂ, ਜਿੱਦਾਂ ਖੇਡਾਂ, ਡਾਂਸ, ਭੰਗੜਾ, ਗਿੱਧਾ, ਗੱਤਕੇ। ਇੱਕ ਸਾਡਾ ਬੱਚਾ ਵਾ ਗੁਰਨੂਰ ਸਿੰਘ, ਸੈਵਨਥ ਕਲਾਸ ਦਾ, ਉਹ ਦੂਰਦਰਸ਼ਨ ਦਾ ਪ੍ਰੋਗਰਾਮ ਹੈ ਕਿਸਨੇ ਕਿਸਮੇਂ ਕਿਤਨਾ ਦਮ ਹੈ, ਉਹਦੇ ਸੈਮੀਫਾਈਨਲ ਵਿੱਚ ਪਹੁੰਚ ਚੁੱਕਾ ਬੱਚਾ, ਜਿਹਦਾ ਫਾਈਨਲ ਮੁਕਾਬਲਾ ਜੁਲਾਈ ਮਹੀਨੇ ਵਿੱਚ ਹੋਣਾ। ਤੇ ਉਹ ਸਾਰੀ ਇਹ ਜਿਹੜੀ ਦੇਣ ਹੈ, ਜਿਹੜਾ ਇਹ ਸਿਹਰਾ ਮੈਮ ਰੇਨੂ ਪੰਚਾਲ ਜੀ ਨੂੰ ਜਾਂਦਾ ਵਾ। ਜਦੋਂ ਦੇ ਸਾਡੇ ਸਕੂਲ ਵਿੱਚ ਆਏ ਆ, ਸਾਨੂੰ ਲੱਗਦਾ ਕਿ ਹੁਣ ਸਾਡਾ ਸਕੂਲ ਜਿਹੜੇ ਉੱਚੀਆਂ ਬੁਲੰਦੀਆਂ ਨੂੰ ਛੂਹੇਗਾ। ਤਾਂ ਆਪ ਜੀ ਦਾ ਵੀ ਧੰਨਵਾਦ। ਫਿਰ ਮੈਂ ਸਾਰੇ ਬੱਚਿਆਂ ਨੂੰ, ਟੀਚਰਾਂ ਨੂੰ ਮੁਬਾਰਕਬਾਦ ਦੇਣਾ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਬੱਚਿਆਂ ਦੇ ਸਿਰ ਤੇ, ਟੀਚਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਬੱਚੇ ਜਿਹੜੇ ਆ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
इस बार भी लड़कियों का हमने देखा कि महिला सशक्तिकरण की तरफ जिस तरह से देश आगे बढ़ रहा है, लड़कियां हर फील्ड में अग्रसर हो रही हैं, अचीवमेंट अपनी लेकर के आ रही हैं, चाहे वो शिक्षा का क्षेत्र हो, खेलों का क्षेत्र हो, कोई भी क्षेत्र हो। इस बार भी लड़कियों ने बाजी मारी है लड़कों से और मेरिट लिस्ट में सबसे ज़्यादा अव्वल रही हैं। हमारे सारे बच्चों में बच्चों की हमारी मेरिट आई है, नब्बे परसेंट से ऊपर सभी बच्चों के मार्क्स आए हैं, हंड्रेड परसेंट रिजल्ट रहा है और मैक्सिमम लड़कियां इसमें अव्वल दर्जे पर रही हैं। और मैं भगवान से प्रार्थना करती हूँ कि आगे भी ऐसे ही हमारी जो बेटियां हैं और बेटे हैं, सब आगे बढ़ें, तरक्की करें, देश का नाम रोशन करें, पंजाब का नाम रोशन करें। Thank you so much.